ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਸਬਜ਼ੀਆਂ ਵਾਲਾ ਰਾਇਤਾ। ਸਬਜ਼ੀ ਨਾ ਬਣਾਉਣੀ ਹੋਵੇ ਜਾਂ ਸਬਜ਼ੀ ਖਾਣ ਨੂੰ ਮਨ ਨਾ ਕਰਦਾ ਹੋਵੇ ਤਾਂ ਬਣਾਓ ਸਬਜ਼ੀਆਂ ਵਾਲਾ ਬਹੁਤ ਹੀ ਟੇਸਟੀ ਰਾਇਤਾ ਤੇ ਪੰਜ ਮਿੰਟਾਂ ਵਿੱਚ ਦੀ ਇਹ ਰਾਇਤਾ ਬਣ ਕੇ ਤਿਆਰ ਹੋ ਜਾਂਦਾ ਗਾ। ਹਾਂਜੀ, ਚਲੋ ਫਿਰ ਆਪਾਂ ਰਾਇਤਾ ਬਣਾਉਣਾ ਸ਼ੁਰੂ ਕਰਦੇ ਹਾਂ। ਦਹੀਂ ਦਾ ਰਾਇਤਾ ਬਣਾਉਣ ਵਾਸਤੇ ਇੱਕ ਡੋਂਗਾ ਆਪਾਂ ਦਹੀਂ ਦਾ ਲਿਆ, ਦਹੀਂ ਆਪਾਂ ਫਰੈਸ਼ ਲਿਆ ਹੋਇਆ। ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਦਹੀਂ ਨੂੰ ਪਾ ਦਾਂਗੇ। ਜਦੋਂ ਵੀ ਆਪਾਂ ਦਹੀਂ ਦਾ ਰਾਇਤਾ ਬਣਾਉਣਾ, ਦਹੀਂ ਖੱਟਾ ਨਹੀਂ ਹੋਣਾ ਚਾਹੀਦਾ ਗਾ, ਵਧੀਆ ਫਰੈਸ਼ ਹੋਣਾ ਚਾਹੀਦਾ। ਤੇ ਹੁਣ ਆਪਾਂ ਦੋ ਤਿੰਨ ਮਿੰਟ ਵਾਸਤੇ ਦਹੀਂ ਨੂੰ ਫੈਂਟ ਲਾਂਗੇ। ਜ਼ਿਆਦਾ ਟਾਈਮ ਨਹੀਂ ਫੈਂਟਣਾ, ਸਿਰਫ ਦੋ ਤਿੰਨ ਮਿੰਟ ਵਾਸਤੇ ਆਪਾਂ ਫੈਂਟਣਾ ਗਾ। ਦਹੀਂ ਨੂੰ ਆਪਾਂ ਹੁਣ ਵਧੀਆ ਜਿਹਾ ਫੈਂਟ ਲਿਆ, ਦਹੀਂ ਆਪਾਂ ਰੱਖ ਦਾਂਗੇ ਸਾਈਡ ਤੇ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਨਹੀਂ। ਹਾਂਜੀ, ਹੁਣ ਆਪਾਂ ਆ ਗਏ ਹਾਂ ਗੈਸ ਨਹੀਂ ਤੇ ਗੈਸ ਤੇ ਆਪਾਂ ਫਰਾਈ ਪੈਨ ਰੱਖ ਲਿਆ। ਫਰਾਈ ਪੈਨ ਦੇ ਵਿੱਚ ਆਪਾਂ ਹੁਣ ਇੱਕ ਚਮਚ ਪਾ ਦਾਂਗੇ ਰਿਫਾਈਨਡ ਤੇਲ। ਤੇਲ ਗਰਮ ਹੋ ਗਿਆ, ਇੱਕ ਚਮਚ ਪਾ ਦਾਂਗੇ ਸਾਬਤ ਜੀਰਾ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਭੁੰਨਿਆ ਹੋਇਆ ਚੰਗੀ ਤਰ੍ਹਾਂ ਜੀਰਾ ਨਾ ਫਿਰ ਰਾਇਤੇ ਦੇ ਵਿੱਚ ਵਧੀਆ ਲੱਗਦਾ ਹੈਗਾ। ਹੁਣ ਦੋ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। ਤੇ ਜੇ ਹਰੀਆਂ ਮਿਰਚਾਂ ਤੁਸੀਂ ਨਹੀਂ ਵੀ ਖਾਣਾ ਪਸੰਦ ਕਰਦੇ, ਤੁਸੀਂ ਇਹਨਾਂ ਨੂੰ ਹਟਾ ਵੀ ਸਕਦੇ ਆ। ਬਸ ਜੀਰੇ ਨੂੰ ਆਪਾਂ ਜ਼ਿਆਦਾ ਭੁੰਨਣਾ ਸੀਗਾ, ਦੂਜੇ ਸਮਾਨ ਨੂੰ ਆਪਾਂ ਹਲਕਾ ਹਲਕਾ ਭੁੰਨਾਂਗੇ। ਇੱਕ ਪਿਆਜ਼ ਬਰੀਕ ਕੱਟਿਆ ਹੋਇਆ ਇਹ ਪਾ ਦਾਂਗੇ। ਬਸ ਹਲਕਾ ਜਿਹਾ ਭੁੰਨਣਾ ਗਾ, ਜ਼ਿਆਦਾ ਨਹੀਂ ਆਪਾਂ ਭੁੰਨਣਾ ਗਾ। ਜਿਹੜਾ ਆਪਾਂ ਅੱਜ ਰਾਇਤਾ ਬਣਾਵਾਂਗੇ ਬਹੁਤ ਹੀ ਟੇਸਟੀ ਬਣਦਾ ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦਾ। ਜੇਕਰ ਆਪਣਾ ਸਬਜ਼ੀ ਖਾਣ ਨੂੰ ਮਨ ਨਾ ਕਰਦਾ ਹੋਵੇ ਜਾਂ ਸਬਜ਼ੀ ਬਣਾਉਣ ਨੂੰ ਵੀ ਮਨ ਨਾ ਕਰਦਾ ਹੋਵੇ ਤੇ ਆਪਾਂ ਇਹ ਰਾਇਤੇ ਨੂੰ ਪੰਜਾਂ ਮਿੰਟਾਂ ਵਿੱਚ ਦੀ ਬਣਾ ਕੇ ਤੇ ਖਾ ਸਕਦੇ ਹਾਂ। ਇੰਨਾ ਟੇਸਟੀ ਇਹ ਰਾਇਤਾ ਬਣਦਾ ਹੈਗਾ। ਹਲਕਾ ਜਿਹਾ ਆਪਾਂ ਹੁਣ ਪਿਆਜ਼ ਭੁੰਨ ਲਿਆ ਗਾ। ਹੁਣ ਪਾ ਦਾਂਗੇ ਆਪਾਂ ਇੱਕ ਸ਼ਿਮਲਾ ਮਿਰਚ ਬਰੀਕ ਕੱਟੀ ਹੋਈ। ਤੇ ਸ਼ਿਮਲਾ ਮਿਰਚ ਨੂੰ ਵੀ ਆਪਾਂ ਓਨਾ ਕੁ ਭੁੰਨਣਾ ਜਿੰਨਾ ਕੁ ਆਪਾਂ ਪਿਆਜ਼ ਨੂੰ ਭੁੰਨਿਆ ਗਾ। ਤੇ ਗੈਸ ਥੋੜ੍ਹਾ ਜਿਹਾ ਆਪਾਂ ਸਲੋ ਕਰ ਦਾਂਗੇ, ਕਿਉਂਕਿ ਜ਼ਿਆਦਾ ਭੁੰਨੀਆਂ ਹੋਈਆਂ ਸਬਜ਼ੀਆਂ ਨਾ ਰਾਇਤੇ ਦੇ ਵਿੱਚ ਵਧੀਆ ਨਹੀਂ ਲੱਗਦੀਆਂ। ਹਲਕਾ ਜਿਹਾ ਕਰੰਚ ਬਣਿਆ ਰਵੇ ਤਾਂ ਰਾਇਤਾ ਸਵਾਦ ਬਣਦਾ ਗਾ। ਹੁਣ ਆਪਾਂ ਸ਼ਿਮਲਾ ਮਿਰਚ ਨੂੰ ਵੀ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਇੱਕ ਟਮਾਟਰ ਬਰੀਕ ਕੱਟਿਆ ਹੋਇਆ, ਇਹਨੂੰ ਵੀ ਆਪਾਂ ਇੰਨਾ ਕੁ ਭੁੰਨ ਲਾਂਗੇ। ਤੁਸੀਂ ਬਣਾ ਕੇ ਦੇਖਿਓ ਰਾਇਤਾ ਜਿਹੜਾ ਆਪਾਂ ਅੱਜ ਇਹ ਬਣਾਉਣ ਲੱਗੇ ਹਾਂ, ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦਾ ਗਾ। ਤੇ ਟਮਾਟਰ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਿਆ। ਹੁਣ ਆਪਾਂ ਪਾ ਦਾਂਗੇ ਪੱਤਾ ਗੋਭੀ ਬਰੀਕ ਕੱਟੀ ਹੋਈ। ਆਪਾਂ ਇੱਕ ਫੁੱਲ ਦੇ ਵਿੱਚੋਂ ਇੱਕ ਪੀਸ ਕੱਟਿਆ ਸੀਗਾ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਗਾ। ਰਾਇਤੇ ਦੇ ਵਿੱਚ ਸਬਜ਼ੀਆਂ ਤੁਸੀਂ ਕੋਈ ਵੀ ਆਪਦੀ ਮਨਪਸੰਦ ਪਾ ਸਕਦੇ ਹੋ। ਵੈਸੇ ਆਪਾਂ ਸਾਰੀਆਂ ਸਬਜ਼ੀਆਂ ਲਈਆਂ ਹੋਈਆਂ, ਕੁਛ ਕੁਛ ਸਬਜ਼ੀਆਂ ਆਪਾਂ ਨਹੀਂ ਲਈਆਂ ਗਾ। ਤੇ ਹਲਕਾ ਜਿਹਾ ਆਪਾਂ ਹੁਣ ਗੋਭੀ ਨੂੰ ਵੀ ਭੁੰਨ ਲਿਆ। ਹੁਣ ਆਪਾਂ ਇੱਕ ਗਾਜਰ ਕੱਦੂਕਸ਼ ਕੀਤੀ ਹੋਈ ਇਹ ਪਾ ਦਾਂਗੇ।
ਹਾਂਜੀ, ਗਾਜਰਾਂ ਨੂੰ ਵੀ ਆਪਾਂ ਹੁਣ ਹਲਕਾ ਜਿਹਾ ਭੁੰਨ ਲਿਆ ਤੇ ਸਾਰੀਆਂ ਸਬਜ਼ੀਆਂ ਹੀ ਆਪਾਂ ਹਲਕੀਆਂ ਜਿਹੀਆਂ ਭੁੰਨੀਆਂ, ਜ਼ਿਆਦਾ ਨਹੀਂ ਆਪਾਂ ਭੁੰਨੀਆਂ ਕਿਉਂਕਿ ਗੈਸ ਆਪਾਂ ਇੱਕ ਵਾਰੀ ਸਲੋ ਰੱਖਿਆ ਸੀਗਾ। ਫੁੱਲ ਫਲੇਮ ਤੇ ਆਪਾਂ ਤੇਲ ਗਰਮ ਕਰ ਲਿਆ। ਉਸ ਤੋਂ ਬਾਅਦ ਆਪਾਂ ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਹਲਕਾ ਹਲਕਾ ਸਬਜ਼ੀਆਂ ਨੂੰ ਭੁੰਨ ਲਿਆ। ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਕੁ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ ਤੇ ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਇੱਥੇ ਆਪਾਂ ਇੱਕ ਵਾਰੀ ਇੰਨੇ ਮਸਾਲੇ ਪਾਉਣੇ ਆ ਬਸ, ਜ਼ਿਆਦਾ ਮਸਾਲੇ ਨਹੀਂ ਪਾਉਣੇਗੇ ਤੇ ਦੂਜੇ ਮਸਾਲੇ ਆਪਾਂ ਬਾਅਦ ਚ ਪਾਵਾਂਗੇ। ਬਸ ਵੀਡੀਓ ਦੇ ਨਾਲ ਤੁਸੀਂ ਪੂਰੇ ਬਣੇ ਰਹੋ। ਤੇ ਗੈਸ ਕਰ ਦਾਂਗੇ ਆਪਾਂ ਬੰਦ। ਸਬਜ਼ੀਆਂ ਆਪਣੀਆਂ ਹੁਣ ਵਧੀਆ ਭੁੱਜ ਗਈਆਂ, ਸਬਜ਼ੀਆਂ ਵਾਲਾ ਮਸਾਲਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਠੰਡਾ ਕਰ ਲਾਂਗੇ। ਹਾਂਜੀ, ਹੁਣ ਆਪਾਂ ਲੈ ਲਾਂਗੇ ਫੈਂਟੀ ਹੋਈ ਦਹੀਂ ਤੇ ਸਬਜ਼ੀਆਂ ਨੂੰ ਆਪਾਂ ਠੰਡਾ ਹੋਣ ਵਾਸਤੇ ਰੱਖਤਾ ਸੀਗਾ। ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ। ਇਹਨਾਂ ਨੂੰ ਆਪਾਂ ਹੁਣ ਦਹੀਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਦਹੀਂ ਦੇ ਵਿੱਚ ਮਸਾਲੇ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤੇ ਆ। ਤੇ ਹੁਣ ਆਪਾਂ ਫਰਾਈ ਕੀਤੀਆਂ ਹੋਈਆਂ ਸਬਜ਼ੀਆਂ ਪਾ ਦਾਂਗੇ। ਸਬਜ਼ੀਆਂ ਬਿਲਕੁਲ ਇਹ ਠੰਡੀਆਂ ਹੋ ਗਈਆਂ, ਸਬਜ਼ੀਆਂ ਗਰਮ ਨਹੀਂ ਪਾਉਣੀਆਂ, ਨਹੀਂ ਤਾਂ ਆਪਣਾ ਜਿਹੜਾ ਰਾਇਤਾ ਉਹ ਖੱਟਾ ਹੋ ਜਾਊਗਾ। ਫਰਾਈ ਕਰਕੇ ਸਬਜ਼ੀਆਂ ਠੰਡੀਆਂ ਹੀ ਪਾਉਣੀਆਂ, ਰਾਇਤਾ ਫਿਰ ਸਵਾਦ ਬਣਦਾ ਗਾ। ਹੁਣ ਸਾਰੀਆਂ ਸਬਜ਼ੀਆਂ ਆਪਾਂ ਹੁਣ ਦਹੀਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅੱਧੀ ਕੁ ਕੌਲੀ ਕੱਟਿਆ ਹੋਇਆ ਹਰਾ ਧਨੀਆ ਪਾ ਦਾਂਗੇ। ਹਾਂਜੀ, ਦਹੀਂ ਦੇ ਵਿੱਚ ਸਬਜ਼ੀਆਂ ਤੇ ਮਸਾਲੇ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤੇ ਆ। ਤੁਸੀਂ ਦੇਖ ਸਕਦੇ ਹੋ ਰਾਇਤਾ ਆਪਣਾ ਬਣ ਕੇ ਰੈਡੀ ਆ। ਬਹੁਤ ਹੀ ਵਧੀਆ ਤੇ ਟੇਸਟੀ ਰਾਇਤਾ ਬਣਦਾ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਅੱਜ ਦਾ ਰਾਇਤੇ ਵਾਲੀ ਵੀਡੀਓ ਪਸੰਦ ਲੱਗੀ ਹੋਵੇ ਤੇ ਹੁਣ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ ਰਾਇਤੇ ਨੂੰ। ਚਾਹੇ ਤੁਸੀਂ ਇਹ ਰਾਇਤੇ ਨੂੰ ਚੌਲਾਂ ਦੇ ਨਾਲ ਖਾਇਓ ਤੇ ਚਾਹੇ ਤੁਸੀਂ ਸਬਜ਼ੀ ਰੋਟੀ ਦੇ ਨਾਲ ਖਾਇਓ, ਰਾਇਤਾ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦਾ ਗਾ।